ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਛੱਬੀ ਮਾਰਚ ਦੋ ਹਜ਼ਾਰ ਪੱਚੀ ਹੈ। ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਨੇ ਦੋ ਹਜ਼ਾਰ ਪੱਚੀ ਛੱਬੀ ਦਾ ਬਜਟ ਪੇਸ਼ ਕੀਤਾ ਹੈ। ਤਾਂ ਇਸ ਦੇ ਵਿੱਚ ਖੇਤੀਬਾੜੀ ਦੇ ਲਈ ਕੀ ਕੀ ਸਕੀਮ ਹੈ ਤੇ ਕਿੰਨਾ ਅਤੇ ਕਿੰਨਾ ਕਿੰਨਾ ਪੈਸਾ ਰੱਖਿਆ ਗਿਆ, ਇਸ ਸੰਬੰਧੀ ਆਪਾਂ ਹੌਲੀ ਹੌਲੀ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਇਸ ਵੀਡੀਓ 'ਚ ਮੈਂ ਗੱਲ ਕਰ ਰਿਹਾ ਹਾਂ ਕਿ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਕਿ ਜੋ ਮੱਕੀ ਦੇ ਉੱਪਰ ਜੋ ਮੱਕੀ ਬੀਜਣ ਵਾਲੇ ਕਿਸਾਨਾਂ ਨੂੰ ਸੱਤ ਹਜ਼ਾਰ ਰੁਪਇਆ ਪ੍ਰਤੀ ਕਿੱਲਾ ਪੰਜਾਬ ਸਰਕਾਰ ਨੇ ਦੇਣਾ ਹੈ, ਉਹ ਕੀ ਹੈ? ਤਾਂ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਮੱਕੀ ਦੀ ਜਿਹੜੀ ਹੈਗੀ ਹੈ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਪੰਜਾਬ ਸਰਕਾਰ ਸੱਤ ਹਜ਼ਾਰ ਰੁਪਏ ਪ੍ਰਤੀ ਕਿੱਲਾ ਦੇਵੇਗੀ, ਤਾਂ ਇਹ ਕਿੱਥੇ ਕਿੱਥੇ ਹੈ ਤੇ ਕੀ ਇਹਦਾ ਮਨੋਰਥ ਹੈ, ਇਸ ਬਾਰੇ ਆਪਾਂ ਗੱਲ ਕਰਦੇ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan subscribe ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ, ਤਾਂ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਇਕਵੰਜਾ ਪੇਜਾਂ ਦਾ ਇਹ ਪੂਰਾ ਅੱਜ ਦਾ ਜੋ ਹੈ ਬਜਟ ਹੈ। ਤਾਂ ਇਸ ਦੇ ਵਿੱਚ ਇਹ ਇਹ ਭਾਸ਼ਣ ਹੈ ਮੇਨਲੀ। ਇਸ ਤੋਂ ਬਿਨਾਂ ਬਹੁਤ ਸਾਰੇ ਹੋਰ ਪੀਡੀਐਫ ਨੇ ਜਿਨ੍ਹਾਂ ਨੂੰ ਪੜ੍ਹ ਕੇ ਆਪਾਂ ਇੱਕ ਇੱਕ ਚੀਜ਼ ਦੀ ਆਪਾਂ ਗੱਲ ਕਰਾਂਗੇ।
subsidy ਲਈ ਅਪਲਾਈ ਕਿਵੇਂ ਕਰਨਾ, ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਬਣਾ ਕੇ ਡਿਟੇਲ ਦੇ ਵਿੱਚ ਜਾਣਕਾਰੀ ਦੇ ਦਿੱਤੀ ਜਾਊਗੀ।
ਤਾਂ ਪਚਵੰਜਾ ਨੰਬਰ ਤੇ ਹੈ, ਪੰਜਾਬ ਸਰਕਾਰ ਨੇ ਦਾ ਕਹਿਣਾ ਹੈ ਕਿ ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਲਈ ਸਾਉਣੀ ਦੀ ਮੱਕੀ, ਦੇਖੋ ਸਾਉਣੀ ਦੀ ਮੱਕੀ ਦੀ ਗੱਲ ਕੀਤੀ ਗਈ ਹੈ। ਸਾਉਣੀ ਦੀ ਮੱਕੀ ਉਹ ਮੱਕੀ ਜਦੋਂ ਆਪਾਂ ਝੋਨਾ ਲਾਉਣੇ ਆ, ਝੋਨੇ ਦੇ ਟਾਈਮ ਤੇ ਜਿਹੜੀ ਮੱਕੀ ਲੱਗੇਗੀ, ਸਮਝ ਗਏ ਨਾ? ਇਹ ਇਹ ਆਪਣੀ ਮਈ ਅਖੀਰ ਦੇ ਵਿੱਚ, ਮਈ ਅਖੀਰ ਤੋਂ ਲੈ ਕੇ ਜੂਨ ਦੇ ਮਹੀਨੇ ਤੱਕ ਲੱਗਦੀ ਹੈ, ਠੀਕ ਹੈ। ਮਤਲਬ ਕਿ ਝੋਨੇ ਦੇ ਬਜਾਏ ਉਹ ਸਾਉਣੀ ਰੁੱਤ ਦੇ ਵਿੱਚ ਜਿਹੜੀ ਆਪਾਂ ਮੱਕੀ ਲਾਵਾਂਗੇ। ਜਿਹੜੀ ਗਰਮੀ ਰੁੱਤ ਦੀ ਮੱਕੀ ਹੈ ਉਹ ਇਹ ਕਵਰ ਨਹੀਂ ਕਰ ਰਹੇ। ਸਾਉਣੀ ਰੁੱਤ ਦੀ ਮੱਕੀ, ਇਹਦੇ ਲਈ ਤਿੰਨ ਜ਼ਿਲ੍ਹੇ ਨੇ। ਕਿਹੜੇ ਕਿਹੜੇ ਜ਼ਿਲ੍ਹੇ ਨੇ? ਬਠਿੰਡਾ, ਕਪੂਰਥਲਾ ਤੇ ਗੁਰਦਾਸਪੁਰ। ਬਠਿੰਡਾ, ਕਪੂਰਥਲਾ ਤੇ ਗੁਰਦਾਸਪੁਰ, ਇਹਨਾਂ ਜ਼ਿਲ੍ਹਿਆਂ ਨੂੰ ਜਿਹੜਾ ਹੈਗਾ ਕਵਰ ਕਰਦੀ ਨਵੀਂ ਸਕੀਮ ਸ਼ੁਰੂ ਕੀਤੀ ਹੈ। ਤੇ ਇਹਦੇ ਵਿੱਚ ਭਾਰਤ ਸਰਕਾਰ ਨੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ethanol ਦੇ ਵੀਹ ਪਰਸੈਂਟ ਮਿਸ਼ਰਣ ਦੇ ਟੀਚੇ ਨੂੰ ਪੂਰਾ ਕਰਨ ਲਈ, ਮਤਲਬ ਕਿ ਮੱਕੀ ਤੋਂ ethanol ਬਣਾਉਣਗੇ, ਠੀਕ ਹੈ। ethanol ਬਣਾਉਣ ਲਈ ਝੋਨਾ ਛੱਡ ਕੇ ਜਿਹੜੇ ਮੱਕੀ ਦੇ ਕਿਸਾਨ ਆਉਣਗੇ, ਟੋਟਲ ਇੱਕੀ ਹਜ਼ਾਰ ਹੈਕਟੇਅਰ ਖੇਤਰ ਦੇ ਵਿੱਚ ਇਹ ਜਿਹੜੀ ਹੈਗੀ ਹੈ ਪੈਸੇ ਦਿੱਤੇ ਜਾਣੇ ਹੈ। ਤੇ ਇੱਕੀ ਹਜ਼ਾਰ ਹੈਕਟੇਅਰ ਦਾ ਮਤਲਬ ਤੁਸੀਂ ਇਹ ਸਮਝ ਲਓ ਸਾਢੇ ਬਵੰਜਾ ਹਜ਼ਾਰ ਕਿੱਲੇ ਦੇ ਲਈ, ਠੀਕ ਹੈ। ਇੱਕ ਹੈਕਟੇਅਰ ਦਾ ਸਤਾਰਾਂ ਹਜ਼ਾਰ ਪੰਜ ਸੌ ਰੁਪਇਆ ਮਿਲੇਗਾ, ਠੀਕ। ਜੇ ਅਸੀਂ ਨੂੰ ਕਿੱਲੇ ਦਾ ਗੱਲ ਕਰੀਏ ਤਾਂ ਇੱਕ ਕਿੱਲੇ ਦਾ ਸੱਤ ਹਜ਼ਾਰ ਰੁਪਇਆ ਪ੍ਰਤੀ ਕਿੱਲਾ ਜਿਹੜਾ ਹੈਗਾ ਇਹ ਖੇਤੀ ਵਿਭਿੰਨਤਾ ਦੇ ਲਈ ਜਿਹੜਾ ਹੈਗਾ subsidy ਕਿਸਾਨ ਦੇ ਖਾਤੇ 'ਚ ਆਏਗੀ। ਵੀ ਜਿਹਨੇ ਝੋਨਾ ਛੱਡ ਕੇ ਮੱਕੀ ਲਾ ਲਈ ਬਠਿੰਡਾ, ਕਪੂਰਥਲਾ, ਗੁਰਦਾਸਪੁਰ ਦੇ ਜ਼ਿਲ੍ਹੇ ਦੇ ਕਿਸਾਨ ਨੂੰ, ਤਾਂ ਉਹਨੂੰ ਜਿਹੜਾ ਹੈਗਾ ਇਹ ਸੱਤ ਹਜ਼ਾਰ ਰੁਪਇਆ ਪ੍ਰਤੀ ਕਿੱਲੇ ਦਾ ਫਾਇਦਾ ਮਿਲੇਗਾ। ਤੇ ਟੋਟਲ ਤੀਹ ਹਜ਼ਾਰ ਕਿਸਾਨਾਂ ਨੂੰ ਇਸ ਸਕੀਮ ਵਿੱਚ ਲਾਭ ਦੇਣ ਦੀ ਜਿਹੜਾ ਹੈਗਾ ਟਾਰਗੇਟ ਰੱਖਿਆ ਗਿਆ ਹੈ।
ਇਸ ਤੋਂ ਬਿਨਾਂ ਖੇਤੀ ਵਿਭਿੰਨਤਾ ਦੇ ਲਈ ਟੋਟਲ ਇੱਕ ਸੌ ਪੰਦਰਾਂ ਕਰੋੜ ਰੁਪਏ ਰੱਖੇ ਗਏ ਹੈ। ਤਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਹੋਰ ਖੇਤੀ ਵਿਭਿੰਨਤਾ ਸਕੀਮਾਂ ਦੇ ਲਈ ਪੈਸਾ ਜਿਹੜੇ ਹੈਗੇ ਇਸੇ 'ਚੋਂ ਵਰਤੇ ਜਾਣਗੇ। ਤਾਂ ਪ੍ਰਮੁੱਖ ਤੌਰ 'ਤੇ ਫਿਰ ਤਿੰਨ ਜ਼ਿਲ੍ਹੇ ਬਠਿੰਡਾ, ਕਪੂਰਥਲਾ, ਗੁਰਦਾਸਪੁਰ ਦੇ ਵਿੱਚ ਇਹ ਲਗਭਗ ਤੀਹ ਹਜ਼ਾਰ ਕਿਸਾਨਾਂ ਨੂੰ ਸੱਤ ਹਜ਼ਾਰ ਰੁਪਏ ਪ੍ਰਤੀ ਕਿੱਲਾ ਦਿੱਤਾ ਜਾਊਗਾ, ਜਿਹੜੇ ਬੰਦੇ ਆਪਣਾ ਝੋਨੇ ਦੀ ਬਜਾਏ ਉਸ ਸਮੇਂ ਮੱਕੀ ਦੀ ਕਾਸ਼ਤ ਕਰਨ। ਪੈਸਾ ਲੈਣਾ ਕਿਵੇਂ ਹੈ, ਮਿਲੇਗਾ ਕਿਵੇਂ, ਇਹ ਤੇ ਜਿਵੇਂ ਜਾਣਕਾਰੀ ਆਉਂਦੀ ਹੈ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਊਗੀ।